ਨਗਰ ਦੇ ਹਲਕੇ ਦੇ ਵਿੱਚ ਅੱਜ ਮੈਂ ਪਿੰਡਾਂ ਸੇਖਾਂ ਦੇ ਵਿੱਚ ਪਹੁੰਚੀ ਆ ਤੇ ਉੱਥੇ ਕਾਫੀ ਪਾਣੀ ਜਿਹੜਾ ਆ ਆਇਆ ਹੋਇਆ ਹੈ ਤੇ ਘਰਾਂ ਦੇ ਘਰ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੋ ਕਿ ਆ ਕਾਫੀ ਮਾਰ ਜੜੀ ਪਾਣੀ ਦੀ ਇਸ ਪਿੰਡ ਨੂੰ ਪਈ ਆ ਸੋ ਮੈਂ ਆਪਣੇ ਮਾਨ ਸਾਹਿਬ ਦੇ ਅੱਗੇ ਵੀ ਬੇਨਤੀ ਕਰਾਂਗੀ ਕਿ ਇਹਨਾਂ ਦੀ ਜਰੂਰ ਸਾਰ ਲਈ ਜਾਏ ਔਰ ਜਿਹੜੇ ਕੋਠੇ ਜਿਹੜੇ ਇਹਨਾਂ ਦੇ ਡਿੱਗੇ ਆ ਸੱਤਾਂ ਡਿੱਗੀਆਂ ਨੇ ਜੋ ਨੁਕਸਾਨ ਹੋਇਆ ਆ ਇਹਨਾਂ ਦਾ ਇਹਨਾਂ ਨੂੰ ਮੁਆਵਜ਼ਾ ਜਰੂਰ ਦਿੱਤਾ ਜਾਏ। ਤੋ ਪਹਿਲੇ ਤੇ ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਆ। ਪ੍ਰਭੂ ਯਸ਼ੁ ਦਾ ਨਾਮ ਤੇ ਸਭ ਨੂੰ ਸ਼ਾਂਤੀ ਮਿਲੇ। ਅਸੀਂ ਜੋ ਕੁਝ ਵੀ ਪ੍ਰਭੂ ਦੀ ਕਿਰਪਾ ਦੇ ਨਾਲ ਆ ਪ੍ਰਭੂ ਦੀ ਦਇਆ ਦੇ ਨਾਲ ਆ। ਸੋ ਅੱਜ ਮੈਂ ਪਿੰਡ ਆ ਦਿਨਾਨਗਰ ਦੇ ਹਲਕੇ ਦੇ ਵਿੱਚ ਅੱਜ ਮੈਂ ਪਿੰਡ ਸੇਖਾਂ ਦੇ ਵਿੱਚ ਪਹੁੰਚੀ ਆ ਤੇ ਉੱਥੇ ਕਾਫੀ ਪਾਣੀ ਜਿਹੜਾ ਆ ਆਇਆ ਹੋਇਆ ਆ ਤੇ ਘਰਾਂ ਦੇ ਘਰ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਉਹਨਾਂ ਦੀਆਂ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮ ਨੇ ਜਿਹੜੀਆਂ ਮੈਂ ਸੁਣੀਆਂ ਨੇ। ਕੁਝ ਵੀ ਮਹਾਬਿਮਾਰ ਵੀ ਲੋਕ ਨੇ ਹੈਗੇ ਵਿੱਚ। ਔਰ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਸਾਡੀ 크੍ਰਿਸਚਨ ਵੈਲਫੇਅਰ ਬੋਰਡ ਪੰਜਾਬ ਸਰਕਾਰ ਵੱਲੋਂ ਸਾਡੇ ਚੇਅਰਮੈਨ ਸਾਹਿਬ ਡੈਨੀਅਲ ਪੱਟੀ ਜੀ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਅਸੀਂ ਇੱਥੇ ਰਾਸ਼ਨ ਡਿਸਟ੍ਰਿਬਿਊਟ ਕੀਤਾ ਕਿ ਜਿਹੜੀਆਂ ਸਾਡੀਆਂ ਭੈਣਾਂ ਦੇ ਚੁੱਲ੍ਹੇ ਜੜੇ ਉਹ ਜਨੇ ਨਹੀਂ ਚਾਹੀਦੇ ਸੋ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ 20 ਤੋਂ 25 ਪਰਿਵਾਰਾਂ ਨੂੰ ਅਸੀਂ ਰਾਸ਼ਨ ਜਿਹੜਾ ਡਿਸਟ੍ਰਿਬਿਊਟ ਕੀਤਾ ਹੈ ਉਸ ਵਿੱਚ ਅਸੀਂ ਪਾਣੀ ਆਟਾ ਜੋ ਵੀ ਕਰਦੀਆਂ ਜ਼ਰੂਰਤਮੰਦ ਜੀਆ ਔਰ ਨਾਲ ਹੀ ਮੈਂ ਇਹਨਾਂ ਵਾਸਤੇ ਹਾਂ ਜੋ ਮੈਡੀਸਨ ਆ ਜਿਹੜੀ ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਆ ਬਜ਼ੁਰਗਾਂ ਨੂੰ ਔਰ ਭੈਣਾਂ ਨੂੰ ਜਿਹੜੀ ਜ਼ਿਆਦਾ ਜ਼ਰੂਰਤ ਸਗੀ ਬੁਖਾਰ ਚੜਦੇ ਪਏ ਸੋ ਮੈਂ ਹਲਕਾ ਇੰਚਾਰਜ ਸ਼ਮਸ਼ੇਰ ਜੀ ਨੂੰ ਇੱਕ ਮੈਸੇਜ ਵੀ ਦਵਾਂਗੀ ਕਿ ਉਹ ਇੱਕ ਵਾਰੀ ਇਧਰ ਸੇਖੋ ਪਿੰਡ ਵਿੱਚ ਆ ਕੇ ਰਾਉਂਡ ਲਗਾਣ ਅਤੇ ਇੱਕ ਕੈਂਪ ਜਿਹੜਾ ਮੈਡੀਕਲ ਕੈਂਪ ਇੱਥੇ ਜ਼ਰੂਰ ਲਗਾਇਆ ਜਾਏ ਮਸੀਪਾ ਜਰ ਦੇ ਜਿਹੜੇ ਘਰ ਨੇ ਉਹ ਬਿਲਕੁਲ ਪਾਣੀ ਚ ਡੁੱਬ ਗਏ ਨੇ ਕਈਆਂ ਦੀਆਂ ਛੱਤਾਂ ਜੜੀਆਂ ਬਿਲਕੁਲ ਡਿੱਗ ਗਈਆਂ ਨੇ ਔਰ ਜਿਹੜਾ ਸਮਾਨ ਸੀਗਾ ਲੋਡ ਦਾ ਜਿਹੜਾ ਜ਼ਰੂਰਤ ਦਾ ਯੂਜ਼ ਕਰਨ ਵਾਲਾ ਜਿਹੜਾ ਰੇਲੀ ਉਹ ਜਿਹੜਾ ਸਾਰਾ ਪਾਣੀ ਦੇ ਨਾਲ ਭਿੱਜ ਚੁੱਕਿਆ ਹੈ ਕਾਫੀ ਮਾਰ ਜਿਹੜੀ ਪਾਣੀ ਦੀ ਇਸ ਪਿੰਡ ਨੂੰ ਪਈ ਆ ਸੋ ਮੈਂ ਆਪਣੇ ਮਾਨ ਸਾਹਿਬ ਦੇ ਅੱਗੇ ਵੀ ਬੇਨਤੀ ਕਰਾਂਗੀ ਕਿ ਇਹਨਾਂ ਦੀ ਜ਼ਰੂਰ ਸਾਰ ਲਈ ਜਾਏ ਔਰ ਜਿਹੜੇ ਕੋਠੇ ਜਿਹੜੇ ਇਹਨਾਂ ਦੇ ਡਿੱਗੇ ਆ ਸੱਤਾ ਡਿੱਗੀਆਂ ਨੇ ਜੋ ਨੁਕਸਾਨ ਹੋਇਆ ਆ ਇਹਨਾਂ ਦਾ ਇਹਨਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਏ ਅਜਦੋ ਦੀ ਹੜ੍ਹ ਦੀ ਮਾਰ ਆਈ ਆ ਸੋ ਪ੍ਰਮਾਤਮਾ ਅਗੇ ਪ੍ਰਾਰਥਨਾ ਕਰਦੇ ਆ ਕਿ ਇਹੋ ਜਿਹਾ ਮੰਜ਼ਰ ਜਿਹੜਾ ਸਾਨੂੰ ਦੇਖਣ ਨੂੰ ਨਾ ਮਿਲੇ ਸਾਰੇ ਪੰਜਾਬ ਵਾਲਾ ਸੁੱਖ ਸ਼ਾਂਤੀ ਰਵੇ ਤੇ ਉਸ ਦੇ ਪ੍ਰਤੀ ਜੇ ਕੁਦਰਤ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਆ ਪਰ ਅਸੀਂ 휴ਮੈਨਿਟੀ ਇਸ ਫਰਸਟ ਹੈ ਜਿਹੜੀ ਸਾਡੀ ਇਨਸਾਨੀਅਤੋਂ ਪਹਿਲ ਤੇ ਆ ਔਰ ਇਨਸਾਨੀਅਤ ਦੇ ਨਾਤੇ ਅਸੀਂ ਕਾਫੀ ਪਿੰਡਾਂ ਦੇ ਵਿੱਚ ਰਾਸ਼ਨ ਜਿਹੜਾ ਵੈਲਫੇਅਰ ਬੋਰਡ ਵੱਲੋਂ ਡਿਸਟ੍ਰਿਬਿਊਟ ਕੀਤਾ ਹੈ ਤੇ ਅੱਜ ਜਿਹੜੇ ਪਿੰਡ ਸੇਖੋ ਦੇ ਵਿੱਚ ਮੇਰੇ ਭਰਾ ਮੇਰੇ ਨਾਲ ਤੁਰੇ ਨੇ ਸੋ ਮੰਗਾਂ ਮਸੀਹ ਜੀ ਆ ਸਾਜਨ ਮਸੀਹ ਜੀ ਟਵੀਟਰ ਜੀ ਔਰ ਮੇਰੇ ਨਾਲ ਮੇਰੇ ਕਲਿਆਣਪੁਰ ਤੋਂ ਨਾਲ ਮੇਰੇ ਆਏ ਨੇ ਰਵਿੰਦਰ ਭੱਟੀ ਜੀ ਉਹ ਵੀ ਮੇਰੇ ਨਾਲ ਇਸ ਸੇਵਾ ਨੂੰ ਨਿਭਾ ਰਹੇ ਨੇ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਪਰਮਾਤਮਾ ਦਾ ਔਰ ਆਪਣੇ ਲੋਕਾਂ ਨੂੰ ਮਿਲ ਕੇ ਆਪਣੇ ਪਰਿਵਾਰਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਾ ਪਰ ਇਸ ਵਿੱਚ ਪਰਮੇਸ਼ਰ ਦੇ ਅੱਗੇ ਹੀ ਅਰਦਾਸ ਵੀ ਕਰਦੇ ਆ ਕਿ ਪ੍ਰਭੂ ਇਸ ਜਿਹੜਾ ਆਹਾੜੇ ਆ ਜਿਹੜਾ ਇਹ ਪਾਣੀ ਆ ਸੋ ਪ੍ਰਭੂ ਇਹਨੂੰ ਸ਼ਾਂਤ ਕਰ ਤੇ ਫਿਰ ਤੋਂ ਜਿਹੜਾ ਦੁਨੀਆ ਜਿਹੜਾ ਆਪਣਾ ਗੁਜ਼ਾਰਾ ਜਿਹੜਾ ਵਧੀਆ ਆਪਣੇ ਤਰੀਕੇ ਨਾਲ ਲਈ ਤੇ ਆਣ ਔਰ ਪਰਿਵਾਰ ਜਿਹੜੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹੇ। ਕਿਹੜੇ ਪਿੰਡਾਂ ਵਿੱਚ ਵੈਲਫੇਅਰ ਬੋਰਡ ਵੱਲੋਂ ਜਰੀ ਹੈ ਰਾਤ ਮਗਰੇ ਪਹਚਾਈ ਜਾਏਗੀ। ਹੁਣ ਇਸ ਤੋਂ ਬਾਅਦ ਸਾਡੀ ਜਿਹੜੀ ਵੈਲਫੇਅਰ ਬੋਰਡ ਜਾਏਗੀ ਡੇਰਾ ਬਾਬਾ ਨਾਲ ਨਿਕ ਜਾਏਗੀ ਕਲਾਨੌਰ ਜਾਏਗੀ ਉਤੋਂ ਦੇ ਹਲਕੇ ਦੇ ਵਿੱਚ ਜਾ ਕੇ ਪਿੰਡ-ਪਿੰਡ ਵਾਈਜ਼ ਅਸੀਂ ਇੱਕ ਸ਼ਡਿਊਲ ਤਿਆਰ ਕੀਤਾ ਹੈ। ਉਹ ਸ਼ਡਿਊਲ ਤਿਆਰ ਦੇ ਵਿੱਚ ਅਸੀਂ ਦੇਖਣਾ ਹੈ ਕਿ ਜਿਹੜੇ ਪਿੰਡ ਪਾਣੀ ਦੀ ਮਾਰ ਨਾਲ ਜਿਹੜੇ ਹਟਾ ਆ ਚੁੱਕੇ ਨੇ ਉਹਨਾਂ ਦੇ ਨਾਲ ਅਸੀਂ ਪਿੰਡ-ਪਿੰਡ ਵਾਈਜ਼ ਜਾ ਕੇ ਔਰ ਜਿਹੜਾ ਜਿੰਨਾ ਵੀ ਸਾਡੇ ਕੋਲ ਹੈਲਪ ਜਰੂਰ ਕੀਤੀ ਜਾਏਗੀ ਮੇਰਾ ਨਾਮ ਪੀਟਰ ਮਸੀਹ ਆ ਪਿੰਡ ਸੇਖਾ ਔਰ ਬਹੁਤ ਹੀ ਧੰਨਵਾਦ ਕਰਨੇ ਆ ਆਪਣੇ ਡੈਨੀਅਲ ਸਾਹਿਬ ਦਾ ਜਿਨ੍ਹਾਂ ਦੇ ਨਾਲ ਕੱਲ ਹੀ ਰਾਤ ਨੂੰ ਮੇਰੀ ਗੱਲ ਹੋਈ ਔਰ ਉਹਨਾਂ ਨੂੰ ਮੈਂ ਆਪਣੇ ਭਾਈਚਾਰੇ ਬਾਰੇ ਪਿੰਡ ਸੇਖਾ ਤੋਂ ਉਹਨਾਂ ਨੂੰ ਜਾਗਰੂਤ ਕਰਾਇਆ ਔਰ ਉਹਨਾਂ ਨੂੰ ਮੈਂ ਇਹ ਬੇਨਤੀ ਕੀਤੀ ਡੈਨੀਅਲ ਸਾਹਿਬ ਨੂੰ ਕਿ ਰਾਸ਼ਨ ਦੀ ਸਹੂਲਤ ਪਹੁੰਚਾਈ ਜਾਏ ਮੇਰੇ ਭਾਈਚਾਰੇ ਨੂੰ ਕਿਉਂਕਿ ਕੋਈ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਸੀ ਇੱਥੇ ਪੁੱਜਾ ਤੇ ਡੈਨੀਅਲ ਸਾਹਿਬ ਨੇ ਤੁਰੰਤ ਮੇਰੀ ਬੇਨਤੀ ਨੂੰ ਕਬੂਲਿਆ ਔਰ ਸਵੇ ਹੀ ਭੈਣ ਬਬੀਤਾ ਗੋਸਲਾ ਨੂੰ ਉਹਨਾਂ ਨੇ ਭੇਜਤਾ ਔਰ ਔਨ ਦੀ ਸਪੋਰਟ ਹੀ ਮਤਲਬ ਉਹਨਾਂ ਨੇ ਸੁਣੀ ਮੇਰੀ ਤੇ ਉਹਨਾਂ ਨੂੰ ਭੈਣ ਨੂੰ ਭੇਜ ਕੇ ਔਰ 20 ਤੋਂ ਜੀ ਪਰਿਵਾਰ ਨੂੰ ਰਾਸ਼ਨ ਪ੍ਰੋਵਾਈਡ ਕਰਾਇਆ ਮੈਂ ਧੰਨਵਾਦ ਕਰਨਾ ਡੈਨੀਅਲ ਸਾਹਿਬ ਦਾ ਔਰ ਭੈਣ ਬਬੀਤਾ ਦਾ ਧੰਨਵਾਦ ਸਾਡੇ ਜੋ ਫਲੱਡ ਦੀ ਮਾੜੇ ਹੇਠਾ ਪੈਣ ਭਰਾ ਦਬੇ ਗਏ ਸੀ ਜਦੋਂ ਫਲੱਡ ਆਇਆ ਬਹੁਤ ਜ਼ਿਆਦਾ ਤੇ ਅਸੀਂ ਭਾਜੀ ਡੈਨੀਅਲ ਨੂੰ ਮੈਸੇਜ ਕੀਤਾ ਜੀ ਕਿ ਭਾਜੀ ਸਾਡੇ ਪਿੰਡ ਵਿੱਚ ਬਹੁਤ ਹੀ ਜ਼ਰੂਰਤਵੰਦ ਲੋਕ ਜਿਨ੍ਹਾਂ ਦੇ ਕੋਲ ਰੋਟੀ ਪਕਾਉਣ ਵਾਸਤੇ ਆਟਾ ਕੁਝ ਵੀ ਨਹੀਂ ਆ ਖਾਣ ਵਾਸਤੇ ਉਹਨਾਂ ਨੂੰ ਕੋਈ ਸਬਦਾ ਦਿੱਤੀ ਜਾਵੇ ਪੱਟੀ ਭਾਜੀ ਹੁਣਾਂ ਨੂੰ ਫੋਨ ਕੀਤਾ ਦਾਨੀਅਲ ਭਾਜੀ ਹੁਣਾਂ ਨੂੰ ਫੋਨ ਕੀਤਾ ਤੋਂ ਨਾ ਮੈਡਮ ਮੀਤਾ ਗੋਸਲ ਮੈਡਮ ਨੂੰ ਭੇਜਿਆ ਦੋ ਭੈਣ ਜੀ ਸਾਡੇ ਕੋਲ ਤੇ ਸੇਵਾ ਕਰਨ ਪਹੁੰਚੇ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪੱਟੀ ਭਾਜੀ ਦੇ ਪਹਿਲੇ ਤਾਂ ਇਹ ਸਾਰੀ ਕ੍ਰਿਸਚੀਅਨ ਕਮਿਊਨਿਟੀ ਮੇਰੇ ਵੱਲੋਂ ਜੈਮਸੀ ਦੀ ਮੇਰਾ ਨਾਮ ਡਾਕਟਰ ਸਾਜਨ ਔਰ ਮੈਂ ਦਿਲ ਤੋਂ ਲੱਖ ਲੱਖ ਵਾਰ ਧੰਨਵਾਦ ਕਰਦਾ ਕਿ ਇੱਕ ਹੀ ਕਾਲ ਤੇ ਇਹ ਡਾਨੀਅਲ ਭਾਜੀ ਨੇ ਜੋ ਸਾਡੇ ਲਈ ਹੈਲਪ ਭੇਜੀ ਹੈ ਫਲੱਡ ਦੀ ਮਾਰ ਹੇਠਾਂ ਜਿੰਨੇ ਵੀ ਸਾਡੇ ਕ੍ਰਿਸਚੀਅਨ ਭਰਾ ਉਹਨਾਂ ਦੇ ਪਰਿਵਾਰ ਆਏ ਨੇ ਉਹਨਾਂ ਦੀ ਰਾਸ਼ਨ ਦੇ ਦੁਆਰਾ ਮਦਦ ਕੀਤੀ ਗਈ ਹੈ ਔਰ ਸਾਨੂੰ ਪੂਰਾ ਮਾਣ ਮਹਿਸੂਸ ਹੋ ਰਿਹਾ ਸਾਡੇ ਆਪਣੇ ਜੋ ਕ੍ਰਿਸਚਨ ਕਮਿਊਨਿਟੀ ਦੇ ਪ੍ਰਧਾਨ ਨੇ ਜਿਨ੍ਹਾਂ ਨੂੰ ਸਰਕਾਰ ਨੇ ਨੁਮਾਇंदे ਚੁਣਿਆ ਹੋਇਆ ਸੋ ਅਸੀਂ ਤਾਂ ਉਹਨਾਂ ਦੀ ਅਰਦਾਸ ਬੇਨਤੀਆਂ ਕਰਾਂਗੇ ਕਿ ਇਹਨਾਂ ਨੂੰ ਹੋਰ ਜ਼ਿਆਦਾ ਮਤਲਬ ਕਿ ਬles ਕਰੇ ਇਸੇ ਤਰ੍ਹਾਂ ਹੀ ਗਰੀਬ ਕੇ ਸਾਡੇ ਕ੍ਰਿਸਚਨ ਜੋ ਕਮਿਊਨਿਟੀ ਦੇ ਲੋਕ ਨੇ ਉਹਨਾਂ ਨੂੰ ਮਤਲਬ ਕਿ ਹੈਲਪ ਕਰਨ ਸਭ ਤੋਂ ਪਹਿਲੇ ਤੇ ਬਕਤਾ ਮੈਂ ਹਮਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਕੋਲ ਸਾਡੇ ਵਿਚਕਾਰ ਯਾਨੀ ਕਿ ਇੱਕ ਇੱਕ ਘਰ ਦੇ ਵਿੱਚ ਜਾ ਕੇ ਰਾਸ਼ਨ ਪ੍ਰੋਵਾਈਡ ਕੀਤਾ ਗਿਆ ਹੈ ਇੱਕ ਇੱਕ ਸਦਸਿਆ ਦਾ ਹਾਲਚਾਲ ਪੁੱਛਿਆ ਗਿਆ ਹੈ ਇਹ ਮੈਡੀਸਨ ਵੀ ਪ੍ਰੋਵਾਈਡ ਕੀਤੀ ਗਈ ਹੈ ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ